ਜ਼ਿਆਦਾ ਸਮੱਸਿਆ ਸੀਗੀ ਪਾਣੀ ਦੀ, ਜਿਸ ਦੀ ਬਦੌਲਤ, ਆਜੋ ਪ੍ਰਧਾਨ ਜੀ, ਜਿਸ ਦੀ ਬਦੌਲਤ ਜਿਹੜਾ ਕਾਫੀ ਪਿੰਡਾਂ ਨੂੰ ਸਮੱਸਿਆ ਆਉਂਦੀ ਸੀ ਛੱਪੜ ਦੀ ਸਫਾਈ ਨਹੀਂ ਹੋਣ ਕਾਰਨ। ਅੱਜ 23 ਸਾਲ ਬਾਅਦ ਨਗਰ ਸਲੇਮਪੁਰਾ ਦੇ ਸਮੁੱਚੇ ਲੋਕਾਂ ਦੇ ਸਾਥ ਦੇ ਨਾਲ ਸਲੇਮਪੁਰਾ ਦੇ ਛੱਪੜ ਦੀ ਸਫਾਈ ਹੋਈ ਆ। ਉਹ ਛੱਪੜ ਦੀ ਸਫਾਈ ਕਰਨ ਵਾਲੇ ਮਜ਼ਦੂਰ, ਟਰੈਕਟਰ ਟਰਾਲੀਆਂ ਜਿਹੜੀਆਂ ਚੱਲਦੀਆਂ ਸੀ, ਉਹਨਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਦਾ ਅੱਜ ਸਨਮਾਨ ਕੀਤਾ ਜਾਣਾ। ਔਰ ਸਲੇਮਪੁਰਾ ਪਿੰਡ ਦੇ ਲੋਕਾਂ ਨੇ ਹਮੇਸ਼ਾ ਹੀ ਚੰਗੀ ਦਿੱਖ ਦਿਖਾਉਣ ਲਈ ਹਮੇਸ਼ਾ ਵੱਧ ਚੜ੍ਹ ਕੇ ਸਾਥ ਦਿੱਤਾ। ਤੇ ਅੱਜ ਦਾ ਵੀ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਆ, ਅੱਜ ਤੱਕ ਕਿਤੇ ਇਹ ਨਹੀਂ ਹੋਇਆ ਹੋਊਗਾ ਛੱਪੜ ਦੀ ਸਫਾਈ ਕਰਨ ਵਾਲੇ ਮਜ਼ਦੂਰਾਂ ਦਾ ਜਾਂ ਉੱਥੇ ਕੰਮ ਕਰਨ ਵਾਲੇ, ਛੱਪੜ ਨੂੰ ਸਾਫ਼ ਕਰਨ ਵਾਲੇ ਡਰਾਈਵਰਾਂ ਦਾ ਜਾਂ ਜੋ ਵੀ ਉੱਥੇ ਕੰਮ ਕਰਨ ਵਾਲੇ ਹੋਰ ਵੀ ਸਾਥੀ ਆ, ਉਹਨਾਂ ਦਾ ਸਨਮਾਨ ਨਹੀਂ ਕੀਤਾ ਗਿਆ ਹੋਊਗਾ। ਪਰ ਅੱਜ ਸਲੇਮਪੁਰਾ ਨੇ ਇੱਕ ਛਾਪ ਛੱਡਣੀ ਆ ਪੂਰੇ ਪੰਜਾਬ ਦੇ ਲੋਕਾਂ ਦੇ ਲਈ ਕਿ ਜਿਹੜੇ ਮਜ਼ਦੂਰ ਆ, ਉਹਨਾਂ ਦਾ ਤੁਸੀਂ ਸਨਮਾਨ ਜ਼ਰੂਰ ਕਰਿਆ ਕਰੋ, ਜਿਨ੍ਹਾਂ ਨੇ ਆਪਣੇ ਪਿੰਡ ਦੇ, ਇਕੱਲੇ ਸਲੇਮਪੁਰੇ ਦੀ ਇਹ ਸਮੱਸਿਆ ਨਹੀਂ ਸੀ, ਇਹ ਕਈ ਪਿੰਡਾਂ ਦੀ ਸਮੱਸਿਆ ਸੀਗੀ। ਛੱਪੜ ਦੀ ਜਿਹੜੀ ਸਫਾਈ ਸੀ, ਇਹ ਕਈ ਪਿੰਡਾਂ ਦੀ ਸਮੱਸਿਆ ਸੀ, ਕਿਉਂਕਿ ਇਹਦੇ ਨਾਲ ਸੜਕ ਤੇ ਪਾਣੀ ਖੜ੍ਹ ਜਾਂਦਾ ਸੀ। ਨਾਲ ਲੱਗਦੇ ਪਿੰਡ ਭੁਮਾਲ, ਕੀੜੀ, ਮਦਾਰਪੁਰਾ, ਰਾਊਵਾਲ, ਗੋਰਸੀਆਂ, ਮੱਖਣ ਤੱਕ ਦੇ ਲੋਕ ਆ ਜਿਹੜੇ ਇਸ ਰਸਤੇ ਤੋਂ ਦੀ ਲੰਘਦੇ ਸੀਗੇ, ਉਹਨਾਂ ਨੂੰ ਸਮੱਸਿਆ ਆਉਂਦੀ ਸੀ। ਉਹ ਸਮੱਸਿਆ ਜਿਹੜੀ ਹੱਲ ਕਰ ਦਿੱਤੀ ਇਹਨਾਂ ਨੇ। ਅੱਜ ਇੱਕ ਮਹੀਨਾ ਤੇ 2-3 ਦਿਨ ਉੱਤੇ ਲੱਗ ਚੁੱਕੇ ਆ ਇਹ ਕੰਮ ਨੂੰ ਕਰਨ ਲਈ। ਸੋ ਅੱਜ ਆਪਾਂ ਉਹਨਾਂ ਦਾ ਸਨਮਾਨ ਕਰਨਾ ਵਾ। ਸੋ ਸਲੇਮਪੁਰੇ ਵਾਲੇ ਵਡਭਾਗੀ ਸਮਝਣਗੇ ਆਪਣੇ ਆਪ ਨੂੰ ਵੀ ਅਸੀਂ ਉਹਨਾਂ ਲੋਕਾਂ ਦਾ ਸਨਮਾਨ ਕਰ ਰਹੇ ਹਾਂ ਜਿਨ੍ਹਾਂ ਨੇ ਆਪਣਾ ਜਿਹੜਾ ਪੂਰਾ ਤਨਦੇਹੀ ਨਾਲ ਮਿਹਨਤ ਕਰਕੇ ਜਿਹੜਾ ਛੱਪੜ ਦੀ ਸਫਾਈ ਕੀਤੀ। ਸੋ ਮੈਂ ਬੇਨਤੀ ਕਰਾਂਗਾ ਸਾਰੇ ਜਿਹੜੇ ਟਰੈਕਟਰ ਵਾਲੇ ਵੀਰ ਆ, ਪਹਿਲਾਂ ਉਹ ਆ ਜਾਣ, ਉਸ ਤੋਂ ਬਾਅਦ ਜਿਹੜਾ ਇਹ ਛੱਪੜ ਦੀ ਸਫਾਈ ਕੀਤੀ, ਸਫਾਈ ਕੀ ਵੀ ਵਿੱਚ ਛੱਪੜ ਦੇ ਵੜੇ, ਜਿਹੜਾ ਮਲ ਮੂਤਰ ਇੱਥੇ ਆਉਂਦਾ, ਇੰਨਾ ਗੰਦਾ, ਬਿਮਾਰੀਆਂ ਲੱਗਣ ਦਾ ਡਰ ਸੀ, ਉਹ ਦੋ ਬੰਦਿਆਂ ਨੇ ਸਫਾਈ ਕੀਤੀ, ਪਾਣੀ ਕੱਢਿਆ ਇਹਦਾ ਪਹਿਲਾਂ, ਉਸ ਤੋਂ ਬਾਅਦ ਜਿਹੜਾ ਜੇਸੀਬੀਆਂ ਚੱਲੀਆਂ, ਟਰਾਲੀਆਂ ਭਰੀਆਂ ਗਈਆਂ। ਸੋ ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਵਾ। ਮੈਂ ਬੇਨਤੀ ਕਰੂੰਗਾ ਵੀਰੇ, ਆਓ ਤੁਸੀਂ ਸਨਮਾਨ ਲਓ ਆਪਣਾ ਆਪਣਾ, ਇੱਕ ਸਾਈਡ ਤੋਂ ਸ਼ੁਰੂ ਕਰ ਲਓ। ਬਾਈ ਕਰਮਜੀਤ ਜੀ, ਆਜੋ ਜੀ। ਇਹ ਬਾਈ ਜੀ ਜਿਨ੍ਹਾਂ ਦੇ ਸਾਰਾ ਦੇਖ ਰੇਖ 'ਚ ਕੰਮ ਹੋਇਆ ਵਾ। ਬੋਲੇ ਸੋ ਨਿਹਾਲ। ਆਜੋ ਵੀਰੇ, ਤੁਰੇ ਆਓ ਵੀਰੇ, ਗੋਡ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਜੋ ਬਾਪੂ। ਇਹ ਹੈਗਾ ਬਾਪੂ ਮੰਗਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕੀਤਾ। ਇਹਨੇ ਟਰਾਲੀ ਨਹੀਂ ਖੁੱਭਣ ਦਿੱਤੀ ਕਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾ ਜੀਸੀਬੀ ਵਾਲੇ ਨੂੰ ਕਿਹਾ।
ਚਲੋ ਚਲੋ ਕਾਕਾ, ਹੋ ਜਾ, ਫੋਟੋ ਕਰਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੈਨੇ ਆ ਮੂਹਰੇ ਬਈ, ਜਾਓ ਤੁਸੀਂ ਪਾਓ ਸ਼ੁਰੂ। ਡਾਕਟਰ ਦੇਖ ਲਈ ਕੋਈ ਰਹਿੰਦਾ। ਬੋਲੇ ਸੋ ਨਿਹਾਲ। ਇੱਕ ਰਹਿ ਗਿਆ ਮੱਛਰ ਨੂੰ ਬਾਈ ਗੁਰਪ੍ਰੀਤ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।